ਪਰਜੀਵੀ, ਅਡਾਨੀ ਅੰਬਾਨੀ ਨੂੰ ਕਹਿੰਦੇ ਪਰਜੀਵੀ। ਪਰਜੀਵੀ ਉਹ ਹੁੰਦਾ ਵਾ ਚਿੱਚੜਾਂ ਚਮਜੂਆਂ ਵਾਂਗੂ, ਜਿਹੜਾ ਕਿਸੇ ਦੇ ਲਹੂ ਮਾਸ ਤੇ ਪਲਦਾ ਵਾ। ਦੱਸਿਓ ਭਲਾ ਵੀ ਇਹ ਬਗਾਨੇ ਲਹੂ ਮਾਸ ਤੇ ਪਲਦੇ ਆ ਕਿ ਨਹੀਂ ਪਲਦੇ? ਕਿਹੜਾ ਤੁਹਾਡੇ ਦੇ ਵਿੱਚੋਂ ਆ ਜਿਹੜਾ 10-10 ਲੱਖ ਦੇ ਬੂਟ ਪਾ ਕੇ ਫਿਰਦਾ? ਤੁਹਾਡੇ ਵਿੱਚੋਂ ਜਿਹੜਾ 10 ਲੱਖ ਦਾ ਕੋਟ ਪੈਂਟ ਪਾ ਕੇ ਫਿਰਦਾ ਵਾ? ਉਹ ਹੱਦ ਹੋ ਗਈ ਆ। ਦੇਸ਼ ਦਾ ਪ੍ਰਧਾਨ ਮੰਤਰੀ ਗੱਲ ਕਰੇ ਮਹਾਤਮਾ ਗਾਂਧੀ ਦੀ, ਜਿਹਨੇ ਦੇਸ਼ ਦੀ ਜਨਤਾ ਨੂੰ ਗਰੀਬ ਵੇਖਦਿਆਂ ਕਿ ਤੁਸੀਂ ਕੱਪੜਾ ਕਿਉਂ ਨਹੀਂ ਪਹਿਨਦੇ? ਉਹ ਕਹਿੰਦਾ, ਕੱਪੜੇ ਸਾਰੇ ਦੇਸ਼ ਦੇ ਤੁਹਾਂ ਲਾਹ ਲਿਆ ਤੇ ਮੈਂ ਪਹਿਨਾਂ ਕਿੱਥੋਂ? ਅੱਜ ਇਹ ਨਹੀਂ ਕਿ ਲਾਹ ਰਹੇ ਭਲਾ, ਇਹਦੇ ਵਿੱਚੋਂ ਹੱਲ ਨਿਕਲੂਗਾ। ਔਰ ਤੁਸੀਂ ਕੱਢਿਆ ਵਾ। ਮੈਨੂੰ ਕਈ ਵਾਰਾਂ ਨੌਜਵਾਨ ਫੋਨ ਕਰ ਲੈਂਦੇ, ਪੁੱਛ ਲੈਂਦੇ ਆ ਤੇ ਕਈ ਵਾਰਾਂ ਮੀਟਿੰਗ ਦੇ ਵਿੱਚ ਵੀ ਕਹਿ ਦਿੰਦੇ ਆ ਕਿ ਸਵਰਾਜ ਜੀ ਆਪਣਾ
ਜਾਗ੍ਰਿਤੀ ਪੈਦਾ ਤੁਹਾਡੇ ਉਸ ਸੰਯੁਕਤ ਕਿਸਾਨ ਮੋਰਚੇ, ਦਿੱਲੀ ਦਾ ਜਿਹੜਾ 13 ਮਹੀਨੇ ਸਕੂਲ ਲੱਗਾ ਰਿਹਾ, ਉਹਨੇ ਜਾਗ੍ਰਿਤੀ ਪੈਦਾ ਕੀਤੀ ਆ। ਨਹੀਂ ਤੇ ਇੱਥੇ ਦੀਆਂ ਵੱਡੀਆਂ ਪਾਰਟੀਆਂ ਜਿਹੜੇ ਟਰੈਕਟਰ ਮਾਰਚ ਹੋ ਰਹੇ ਆਪਣੀਆਂ ਮੰਗਾਂ ਨੂੰ। ਇਸ ਕਰਕੇ ਬਾਹਲਾ ਗਰਮੀ ਲੱਗੀ ਆ। ਇਹ ਮੰਗਾਂ ਜਿਹੜੀਆਂ ਲੈ ਕੇ ਆਪਾਂ ਉਹ ਵਿਰੋਧ ਉਹਦਾ ਕਰਨਾ ਸੀ ਕਿ ਸਾਨੂੰ ਤੁਸੀਂ ਦਿੱਲੀ ਜਾ
BJP go back! Go back, go back! Narendra Modi go back! Go back, go back! Narendra Modi ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਰਿੰਦਰ ਮੋਦੀ ਵਾਪਸ ਜਾਓ! ਵਾਪਸ ਜਾਓ, ਵਾਪਸ ਜਾਓ! ਨਰਿੰਦਰ ਮੋਦੀ ਵਾਪਸ ਜਾਓ! ਵਾਪਸ ਜਾਓ, ਵਾਪਸ ਜਾਓ! ਨਰਿੰਦਰ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਜੇਪੀ ਆਰਐਸਐਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਸਰ, ਕੀ ਨਾਮ ਜੀ?
ਸੁਖਵਿੰਦਰ ਸਿੰਘ ਸਭਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ।
ਅੱਜ ਕੀ ਕਾਰਨ ਹੋਇਆ ਜਿਹੜਾ ਤੁਹਾਨੂੰ ਸੜਕਾਂ ਤੇ ਧਰਨੇ ਲਗਾਉਣੇ ਪੈ ਰਹੇ ਆ?
ਅਸਲ ਦੇ ਵਿੱਚ ਇਹ ਆ ਵੀ ਕਾਰਨ ਕੋਈ ਨਹੀਂ, ਜਿਹੜਾ ਮੋਦੀ ਜੀ ਨੇ ਸਾਡੇ ਦਿੱਲੀ ਜਾਂਦਿਆਂ ਰਾਹ ਰੋਕੇ ਸੀਗੇ, ਉਹਨਾਂ ਦੇ ਵਿੱਚੋਂ ਦੋਵਾਂ ਫੋਰਮਾਂ ਨੇ, KKM ਨੇ ਅਤੇ SKM ਗੈਰ ਰਾਜਨੀਤਿਕ ਨੇ ਫੈਸਲਾ ਕੀਤਾ ਸੀਗਾ ਵੀ ਜਿਸ ਦਿਨ ਮੋਦੀ ਪੰਜਾਬ ਫੇਰੀ ਤੇ ਆਏ, ਅਸੀਂ ਜਿਹੜੇ ਸਵਾਲ ਮੋਦੀ ਜੀ ਨਾਲ ਦਿੱਲੀ ਜਾ ਕੇ ਕਰਨੇ ਸੀ, ਸਾਨੂੰ ਰੋਕਿਆ ਵੀ, ਸਾਨੂੰ ਗੋਲੀਆਂ ਵੀ ਮਾਰੀਆਂ, ਸਾਡੇ ਅੱਥਰੂ ਗੈਸ ਵੀ ਛੱਡੀ, ਉਹ ਸਵਾਲ ਹੀ ਇੱਥੇ ਕਰਾਂਗੇ। ਪਰ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਵੱਡੀ ਤਾਦਾਦ ਦੇ ਵਿੱਚ ਫੋਰਸਾਂ ਲਾ ਕੇ ਸਾਰੀਆਂ ਰੈਲੀਆਂ ਵਾਲੀਆਂ ਥਾਵਾਂ ਨੂੰ ਕਿਲ੍ਹੇ ਦਾ ਰੂਪ ਦੇ ਕੇ ਦੂਰ ਦੂਰ ਤੱਕ 12-12 ਕਿਲੋਮੀਟਰ ਤੱਕ ਜਿਹੜੇ ਆ ਉਹ ਕਾਫਲੇ ਰੋਕੇ ਆ। ਅਸਲ ਦੇ ਵਿੱਚ ਸਵਾਲਾਂ ਦੇ ਜਵਾਬ ਦੇਣ ਤੋਂ ਮੋਦੀ ਜੀ ਭੱਜੇ ਆ। ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰਨੀ ਚਾਹੀਦੀ ਮੋਦੀ ਜੀ ਨੂੰ, ਸਵਾਲਾਂ ਦੇ ਜਵਾਬ ਖਿੜੇ ਮੱਥੇ ਦੇਣੇ ਚਾਹੀਦੇ ਸੀ। ਅਸੀਂ ਉਹ ਪੁੱਛਣਾ ਵੀ ਸ਼ੁਭਕਰਨ ਦੇ ਕਾਤਲ ਜਿਹੜੇ ਕੌਣ ਆ? ਤੁਸੀਂ MSP guarantor ਦਾ ਕਾਨੂੰਨ ਕਿਉਂ ਨਹੀਂ ਬਣਾਇਆ? ਵਾਅਦਾ ਸੀ ਤੁਹਾਡਾ। ਤੁਸੀਂ ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀ ਨੂੰ, ਜਿਹਨੇ ਇੱਕ ਪੱਤਰਕਾਰ ਤੇ ਚਾਰ ਕਿਸਾਨ ਦਰੜ ਕੇ ਸ਼ਹੀਦ ਕਰਵਾਏ ਸੀਗੇ, ਉਹਨੂੰ ਦੁਬਾਰਾ MP ਦੀ ਟਿਕਟ ਕਿਉਂ ਦੇ ਦਿੱਤੀ? ਤੁਹਾਡਾ ਅਮਿਤ ਸ਼ਾਹ ਦੀ ਰੈਲੀ ਦੇ ਬੋਲ ਰਿਹਾ ਵੀ ਵੱਡੀ ਲੀਡ ਤੇ ਜਿਤਾਓ, ਮੈਂ ਵੱਡਾ ਅਹੁਦਾ ਦੇਊਂਗਾ। ਇਹ ਕਿਉਂ? ਇਹ ਲੋਕਤੰਤਰ ਵਾ, ਜਮਹੂਰੀ ਹੱਕ ਵਾ? MSP guarantor ਦਾ ਕਾਨੂੰਨ ਤਾਂ ਬਣਾਉਣ ਦਾ ਵਾਅਦਾ ਕੀਤਾ ਸੀ, ਸ਼ਹੀਦਾਂ ਦੇ ਪਰਿਵਾਰਾਂ ਦਾ ਮਾਣ ਸਨਮਾਨ ਕਰਨ ਦਾ ਵਾਅਦਾ ਸੀਗਾ, ਪਰਚੇ ਸਾਰੇ ਰੱਦ ਕਰਨੇ ਸੀ ਦਿੱਲੀ, ਪੰਜਾਬ, ਹਰਿਆਣੇ, ਯੂਪੀ ਜਿਹੜੇ ਹੋਏ ਪਹਿਲੇ ਅੰਦੋਲਨ ਦੇ, ਉਹ ਤੋਂ ਭੱਜ ਚੁੱਕੇ ਜੀ। ਇਹਦੇ ਨਾਲ ਸਾਡੀਆਂ ਮੰਗਾਂ ਸੀ ਵੀ ਇਹ ਕਿਸਾਨ ਮਜ਼ਦੂਰ ਦਾ ਸਮੁੱਚਾ ਕਰਜ਼ਾ ਜਿਹੜਾ ਉਹ ਖਤਮ ਕੀਤਾ ਜਾਵੇ ਔਰ ਮਜ਼ਦੂਰ ਨੂੰ 200 ਦਿਨ ਮਨਰੇਗਾ, 700 ਰੁਪਈਆ ਦਿਹਾੜੀ ਦਿੱਤੀ ਜਾਵੇ, ਕਿਉਂਕਿ ਮਜ਼ਦੂਰ ਦਾ ਚੁੱਲ੍ਹਾ ਵੀ ਤਪੇ। ਔਰ ਇਹਦੇ ਨਾਲ 10,000 ਰੁਪਈਆ ਪੈਨਸ਼ਨ ਕਾਨੂੰਨ ਮੁਤਾਬਕ ਬਣਦੀ ਆ ਕਿਸਾਨ ਮਜ਼ਦੂਰ ਦੀ, ਕਿਉਂਕਿ ਇਹ ਵੀ ਦੇਸ਼ ਦਾ ਕੰਮ ਆ। ਉਹ ਤੋਂ ਭੱਜ ਰਹੇ ਜੇ। ਫਸਲੀ ਬੀਮਾ ਯੋਜਨਾ ਉਹ ਸਰਕਾਰ ਪ੍ਰਾਈਵੇਟ ਕੰਪਨੀਆਂ ਤੋਂ ਨਹੀਂ, ਆਪਣੇ ਬਲਬੂਤੇ ਤੇ ਕਰੇ ਤੇ ਪ੍ਰੀਮੀਅਮ ਸਰਕਾਰਾਂ ਭਰਨ, ਭਾਵੇਂ ਸਟੇਟ ਦੀ ਭਰੇ, ਭਾਵੇਂ ਦੇਸ਼ ਦੀ ਭਰੇ। ਇਹਨਾਂ ਸਵਾਲਾਂ ਵਾਸਤੇ, ਇਹਨਾਂ ਦੇ ਜਵਾਬ ਲੈਣ ਵਾਸਤੇ ਜਾ ਰਹੇ ਸਾਂ, ਪਰ ਉਹ ਭਾਰੀ ਗਿਣਤੀ ਦੇ ਪੁਲਿਸ ਫੋਰਸਾਂ ਲਾ ਕੇ ਮਤਲਬ ਰੋਕਿਆ। ਇੱਕ ਨਾਕਾ ਅਸੀਂ ਪਿੱਛੇ ਛੱਡ ਕੇ ਆਏ ਹਾਂ, ਦੂਜੇ ਨਾਕੇ ਤੇ ਫਿਰ ਸਾਡੇ ਫੋਰਮਾਂ ਦਾ ਫੈਸਲਾ ਸੀਗਾ ਵੀ ਆਪਾਂ ਨਾਕੇ ਭੰਨਣੇ ਨਹੀਂ। ਆਪਾਂ ਜਿਹੜੀ ਗੱਲ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਪਹੁੰਚਾਉਣੀ ਚਾਹੁੰਦੇ ਹਾਂ ਪੂਰੀ ਦੁਨੀਆ ਦੇ ਵਿੱਚ ਵੀ ਦੇਸ਼ ਦੇ ਹਾਕਮ, ਦੇਸ਼ ਦੇ PM ਲੋਕਾਂ ਨਾਲ ਵਾਦ ਸੰਵਾਦ ਕਰਨ ਤੋਂ ਭੱਜ ਰਹੇ ਜੇ। ਸੰਵਾਦ ਰਚਨਾ ਹੁੰਦੀ ਰਹਿਣੀ ਚਾਹੀਦੀ ਆ। ਸੰਵਾਦਾਂ ਦੇ ਵਿੱਚੋਂ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਨਿਕਲਦਾ ਹੈ, ਪਰ ਸੰਵਾਦ ਜਿਹੜਾ ਰਚਾਉਣ ਤੋਂ ਹੀ ਮੋਦੀ ਜੀ ਭੱਜ ਚੁੱਕੇ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਭਾਜਪਾਈ ਆਗੂਆਂ ਦੇ ਘਰਾਂ ਅੱਗੇ ਧਰਨੇ ਜਿਹੜੇ ਆ ਉਹ ਦਿਆਂਗੇ। ਉਹਨਾਂ ਨੂੰ ਪੁੱਛਾਂਗੇ ਵੀ ਭਾਊ, ਸਾਨੂੰ ਤੁਸੀਂ ਡਿਬਰੂਗੜ੍ਹ ਜੇਲ੍ਹ 'ਚ ਕਦੋਂ ਖੜਨਾ ਵਾ? ਸਾਨੂੰ ਜਿਹੜਾ ਕੁੱਟਣ ਦੀ ਗੱਲ ਕਰਦੇ ਜੇ 2 ਜੂਨ ਨੂੰ, ਅਸੀਂ ਅੱਜ ਹੀ ਆ ਗਏ ਹਾਂ, ਅੱਜ ਹੀ ਕੁੱਟ ਲਓ।
ਇਹ ਜਿਹੜੀ ਭਾਸ਼ਾ ਵਾ, ਇਹ ਐਮਪੀਆਂ ਦੀ ਭਾਸ਼ਾ ਨਹੀਂ ਗੀ, ਜਿਨ੍ਹਾਂ ਨੇ ਦੇਸ਼ ਨੂੰ ਚਲਾਉਣਾ ਵਾ, 140 ਕਰੋੜ ਭਾਰਤੀਆਂ ਨੂੰ ਚਲਾਉਣਾ ਵਾ, ਉਹਨਾਂ ਦੀ ਇਹ ਅਭੱਦਰ ਭਾਸ਼ਾ ਆਊਗੀ ਤੇ ਉਹਨਾਂ ਤੋਂ ਕੀ ਆਸ ਰੱਖਾਂਗੇ? ਅਸੀਂ ਤੇ ਕਹਿੰਦੇ ਹਾਂ ਕੁਰਸੀ ਦੇ ਪੁੱਤ ਵਾ, ਇੱਕ ਲੱਗੇ ਹੋਏ ਕੀੜੇ ਆ ਦੇਸ਼ ਨੂੰ, ਇਹਨਾਂ ਕੀੜਿਆਂ ਤੋਂ ਬਚੋ। ਜਿੰਨਾ ਚਿਰ ਕਿਰਤੀ ਕਾਮੇ ਇਕੱਠੇ ਨਹੀਂ ਹੁੰਦੇ, ਇਹਨਾਂ ਜੋਕਾਂ ਤੋਂ ਬਚਾਅ ਨਹੀਂ ਹੋਣਾ। ਬਚਾਅ ਕਰਨ ਲਈ ਏਕਾ ਤੇ ਸੰਘਰਸ਼ ਹਥਿਆਰ ਵੀ ਤੇ ਹੱਲ ਵੀ।
ਪ੍ਰਧਾਨ ਜੀ, ਜੇਕਰ ਗੱਲ ਕਰੀਏ, ਮੋਦੀ ਸਾਹਿਬ ਨਾਲ ਵੀ ਤੁਹਾਡੀਆਂ ਕਈ ਮੀਟਿੰਗਾਂ ਹੋਈਆਂ, ਕੋਈ ਸਿੱਟਾ ਨਹੀਂ ਨਿਕਲਿਆ?
ਚਾਰ ਵਾਰ ਦਿੱਲੀ ਦੇ ਮੰਤਰੀ ਜਿਹੜੇ ਉਹ ਗੱਲਬਾਤ ਕਰਨ ਆਏ ਆ, ਪਰ ਚਾਰੇ ਵਾਰ ਉਹ ਕਾਰਪੋਰੇਟਰ ਨੂੰ ਬੜ੍ਹਾਵਾ ਦੇਣ ਵਾਸਤੇ, ਮਤਲਬ ਜਿਹੜੀ ਐਮਐਸਪੀ ਸੀ ਉਹਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਵਾਸਤੇ, ਪੰਜਾਂ ਫਸਲਾਂ ਤੇ ਬਾਉਂਡਡ ਹੋ ਕੇ ਐਮਐਸਪੀ ਦੇਣ ਵਾਸਤੇ ਗੱਲ ਕਰਦੇ ਰਹੇ ਆ, ਨਾ ਕਿ ਵਾਅਦੇ ਅਨੁਸਾਰ ਵੀ ਸਮੁੱਚੀਆਂ ਫਸਲਾਂ ਦੇ ਉੱਤੇ ਐਮਐਸਪੀ ਹੋਵੇ ਤੇ ਐਮਐਸਪੀ ਅਨੁਸਾਰ ਸਾਰੀਆਂ ਫਸਲਾਂ ਚੁੱਕਣ ਦੀ ਸਰਕਾਰ ਗਰੰਟੀ ਕਰੇ। ਔਰ ਇਹਦੇ ਉੱਤੇ ਸਾਡਾ ਤੇ ਹੋਰ ਵਾ ਵੀ ਐਮਐਸਪੀ ਦੇ ਨਾਲ ਐਮਆਰਪੀ ਵੀ ਜ਼ਰੂਰੀ ਆ। ਜਿਹੜੀ ਚੀਜ਼ ਪੈਦਾਵਾਰ ਕਰਨ ਵਾਲੇ ਤੋਂ 10 ਰੁਪਏ ਖਰੀਦੀ ਜਾਂਦੀ ਆ, ਉਹ ਖਪਤਕਾਰ ਨੂੰ 15 ਰੁਪਏ ਖਰਚਾ ਖੁਰਚਾ ਪਾ ਕੇ ਮਿਲ ਜੇ। ਇੱਥੇ ਫਰਕ ਬੜਾ ਵਾ। ਖਪਤਕਾਰ ਨੂੰ ਜਿਹੜਾ ਵਾ ਉਹ ਵਧੇਰੇ ਲੁੱਟ ਦਾ ਸ਼ਿਕਾਰ ਹੋਣਾ ਪੈਂਦਾ ਵਾ। ਐਮਐਸਪੀ ਦੇ ਨਾਲ ਐਮਆਰਪੀ ਵੀ ਜ਼ਰੂਰੀ ਆ। ਆਉਣ ਵਾਲੇ ਸਮੇਂ ਦੇ ਵਿੱਚ ਮੰਗ ਵੱਡੀ ਪੱਧਰ ਤੇ ਉੱਠਣੀ ਆ। ਜੇ ਦੁੱਧ ਤੇ, ਫਲਾਂ ਤੇ, ਸਬਜ਼ੀਆਂ ਤੇ, ਸਾਰੀਆਂ ਚੀਜ਼ਾਂ ਤੇ ਐਮਐਸਪੀ ਅਨੁਸਾਰ ਭਾਅ ਮਿਲ ਜਾਣ ਤੇ ਐਮਆਰਪੀ ਵੀ ਤੈਅ ਹੋ ਜਾਣੀ ਆ। ਫੇਰ ਟਮਾਟਰ 10 ਰੁਪਏ ਕਿਲੋ ਤੋਂ 15 ਰੁਪਏ ਮਿਲੂਗਾ। 10 ਰੁਪਏ ਵਾਲਾ ਕਾਰਪੋਰੇਟ ਦੇ ਗੋਦਾਮ ਜਾ ਕੇ 400 ਰੁਪਏ ਕਿਲੋ ਨਹੀਂ ਮਿਲੂਗਾ।
ਹਾਂਜੀ।
ਅੱਜ ਅਸੀਂ
ਕਾਰਨ ਹੋਇਆ ਜਿਹੜਾ ਤੁਹਾਨੂੰ ਫੇਰ ਜਿਹੜੀਆਂ ਸੜਕਾਂ ਘੇਰਨੀਆਂ ਪੈ ਰਹੀਆਂ?
ਇਹ ਅੱਜ ਹੀ ਕੋਈ ਨਵਾਂ ਨਹੀਂ। ਜਦੋਂ ਦਿੱਲੀ ਮੋਰਚੇ ਤੋਂ ਅਸੀਂ ਆਏ ਆ ਵਾਪਸ ਜਿੱਤ ਕੇ, ਤਿੰਨ ਕਾਲੇ ਕਾਨੂੰਨ ਰੱਦ ਕਰਾ ਕੇ, ਪਰਾਲੀ ਦਾ ਸੀ, ਬਿਜਲੀ ਦਾ ਜਿਹੜਾ ਸੀਗਾ, ਉਹ ਭਾਵੇਂ ਹੁਣ ਇਹਨਾਂ ਲਾਗੂ ਕੀਤਾ, ਉਹ ਤੋਂ ਮੁੱਕਰੇ ਆ। ਉਦੋਂ ਤੋਂ ਲੈ ਕੇ ਸਾਲ 6 ਮਹੀਨੇ ਅੱਡ ਕੇ ਅਸੀਂ ਇਹ ਸਰਗਰਮੀ ਕੀਤੀ ਹੈ ਵੀ ਜਿਹੜੀਆਂ ਮੰਗਾਂ ਤੁਸੀਂ ਮੰਨੀਆਂ ਸੀ, ਉਹ ਮੰਗਾਂ ਤੁਸੀਂ ਲਾਗੂ ਕਿਉਂ ਨਹੀਂ ਕਰਦੇ? ਲਿਖਤੀ ਰੂਪ 'ਚ ਇਹਨਾਂ ਨੇ ਮੰਨੀਆਂ ਮੋਦੀ ਦੀ ਸਰਕਾਰ ਨੇ। ਅਸੀਂ ਉਸ ਮੰਗਾਂ ਨੂੰ ਲੈ ਕੇ ਮਤਲਬ ਲਗਾਤਾਰ ਜਿਹੜੇ ਧਰਨੇ ਮੁਜ਼ਾਹਰੇ ਜਿਹੜੇ ਆ ਸੈਂਟਰ ਸਰਕਾਰ ਦੇ ਖਿਲਾਫ ਕਰ ਰਹੇ ਆ। ਜਿੱਥੇ ਪੰਜਾਬ ਸਰਕਾਰ ਨਾਲ ਕੋਈ ਮਸਲੇ, ਉੱਥੇ ਪੰਜਾਬ ਸਰਕਾਰ ਦੇ ਕਰ ਰਹੇ ਆ। ਔਰ ਉਹ ਮਸਲੇ ਉਹੀ ਆ ਵੀ ਜਦੋਂ ਇਹਨਾਂ ਲਿਖਤੀ ਰੂਪ ਜਿਹੜੀਆਂ ਮੰਗਾਂ ਮੰਨੀਆਂ ਸੀ, ਐਮਐਸਪੀ ਦਾ ਬੜਾ ਵੱਡਾ ਮਸਲਾ, ਉਹ ਅਸੀਂ ਦਿਆਂਗੇ। ਔਰ ਜਿਹੜੇ ਲਖੀਮਪੁਰ ਖੀਰੀ ਦੇ ਜਿਹੜੇ ਆ ਚਾਰ ਜਿਹੜੇ ਕਿਸਾਨ ਸ਼ਹੀਦ ਕੀਤੇ, ਇੱਕ ਪੱਤਰਕਾਰ ਸੀ ਸ਼ਹੀਦ ਕੀਤਾ, ਉਹਨਾਂ ਦਾ ਸਾਨੂੰ ਹੁਣ ਤਾਈਂ ਨਿਆਂ ਦੇਣ ਦੀ ਬਜਾਏ ਅਜੇ ਮਿਸ਼ਰਾ ਟੈਨੀ ਜਿਹੜਾ ਸੈਂਟਰ 'ਚ ਹੋਮ ਮਿਨਿਸਟਰ ਆ, ਉਹ ਉਹਦੇ ਮੁੰਡੇ ਨੂੰ ਟਿਕਟ ਦੇਤੀ, ਹੋਰ ਕਿਸਾਨਾਂ ਦੇ ਜਿਹੜਾ ਚੇਰ ਜਿਹੜੀ ਚੜ੍ਹਾਈ ਆ। ਔਰ ਕਿਸਾਨਾਂ ਤੇ ਮਜ਼ਦੂਰਾਂ ਦੇ ਕਰਜ਼ੇ ਤੇ ਲਕੀਰ ਫੇਰਾਂਗੇ, ਉਹ ਜਿਹੜਾ ਵਾ ਉਹ ਅਜੇ ਤੱਕ ਇਹਨਾਂ ਨੇ ਪੂਰਾ ਨਹੀਂ ਕੀਤਾ। ਔਰ ਜਿਹੜੇ ਕਿਸਾਨਾਂ ਦੇ ਸਿਰ ਅਜੇ ਵੀ ਕੇਸ ਆ, ਉਹ ਵਾਪਸ ਨਹੀਂ ਲਏ। ਬਹੁਤ ਸਾਰੇ ਕਿਸਾਨਾਂ ਦਾ ਜਿਹੜਾ ਉੱਥੇ ਜਿਹੜਾ ਵਾ ਦਿੱਲੀ ਅਜੇ ਟਰੈਕਟਰ ਖੜੇ, ਦੂਜਾ ਤੀਜਾ, ਉਹ ਸਾਰਾ ਨਹੀਂ ਵਾਪਸ ਲਏ। ਔਰ ਹੁਣ ਜਿਹੜੇ ਕਿਸਾਨ ਲੜ ਰਹੇ ਆ, ਦਿੱਲੀ ਨੂੰ ਜਾ ਰਹੇ, ਭਾਵੇਂ ਥੋੜ੍ਹੀਆਂ ਸਾਡੇ ਤੋਂ ਵੱਖ ਜਥੇਬੰਦੀਆਂ, ਉਹਨਾਂ ਨੂੰ ਵੀ ਉਸੇ ਤਰ੍ਹਾਂ ਰੋਕਿਆ ਕਿ ਰਾਹ ਦੇ ਵਿੱਚ ਜਿਹੜੇ ਆ ਕਿੱਲ ਗੱਡੇ ਗਏ ਔਰ ਰਾਹ ਦੇ ਵਿੱਚ ਕੰਧਾਂ ਉਸਾਰੀਆਂ ਗਈਆਂ, ਜਿੱਦਾਂ ਪਾਕਿਸਤਾਨ ਦੀ ਬਾਰਡਰ ਆ ਉੱਦਾਂ ਸੀਲ ਕੀਤੇ ਗਏ। ਜਿਸ ਕਰਕੇ ਅਸੀਂ ਉਹ ਮੋਦੀ ਸਰਕਾਰ ਜਿਹੜੀ ਆ, ਮੋਦੀ ਜਿਹੜਾ ਅੱਜ ਆਇਆ ਜਾਂ ਉਹਦੀ ਜਿਹੜੇ ਐਮਪੀ ਖੜੇ ਆ, ਉਹਨਾਂ ਦਾ ਵਿਰੋਧ ਕਰਦੇ ਆ ਵੀ ਜੇ ਸਾਨੂੰ ਦਿੱਲੀ ਨਹੀਂ ਜਾਣ ਦੇਣਾ, ਤੁਹਾਡਾ ਵੀ ਹੱਕ ਨਹੀਂ ਬਣਦਾ ਸਾਡੇ ਸੂਬਿਆਂ ਜਾਣ ਕੇ ਵੋਟਾਂ ਮੰਗਣ ਦਾ। ਇਸ ਕਰਕੇ ਤੁਹਾਨੂੰ ਇੱਥੇ ਚੈਨ ਨਾਲ ਨਹੀਂ ਬੈਠਣ ਦਿਆਂਗੇ। ਸਾਰੇ ਹਿੰਦੁਸਤਾਨ 'ਚ ਜਿਹੜਾ ਮੋਦੀ ਸਰਕਾਰ ਦੇ ਖਿਲਾਫ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਉਹ ਚੱਲ ਰਿਹਾ ਵਾ ਮੋਰਚਾ, ਇਹ ਸਾਰੇ ਵਿਰੋਧ ਹੋ ਰਿਹਾ। ਆਉਣ ਵਾਲੇ ਦਿਨਾਂ 'ਚ ਅਸੀਂ ਮਤਲਬ ਇਹ ਵੀ ਸੱਦਾ ਦੇ ਰਹੇ ਹਾਂ ਵੀ ਜਿਹੜੀਆਂ ਮੋਦੀ ਨੂੰ ਹਰਾਉਣ ਲਈ, ਆਰਐਸਐਸ ਨੂੰ ਹਰਾਉਣ ਲਈ ਔਰ ਜਿਹੜੇ ਵੀ ਕੋਈ ਜਿੱਤਣ ਵਾਲੇ ਕੈਂਡੀਡੇਟ ਆ, ਉਹਨਾਂ ਨੂੰ ਵੋਟਾਂ ਪਾਓ ਤਾਂ ਕਿ ਆਰਐਸਐਸ ਜਿਹੜੀ ਹਿੰਦੁਸਤਾਨ ਦੇ ਵਿੱਚੋਂ ਹਰ ਜਵੇ, ਇਹਦਾ ਸਫਾਇਆ ਹੋ ਜਵੇ, ਤਾਂ ਕਿ ਸਾਨੂੰ ਪਤਾ ਜੇ ਆਰਐਸਐਸ ਦੁਬਾਰਾ ਜਿੱਤ ਗਈ, ਇਹਨਾਂ ਨੇ ਲੋਕਤੰਤਰ ਦਾ ਖਾਤਮਾ ਕਰਨਾ, ਇਹਨਾਂ ਨੇ ਜਿਹੜਾ ਵਾ ਮੁੜ ਕੇ ਵੋਟਾਂ ਨਹੀਂ ਪੈਣ ਦੇਣੀਆਂ, ਇਹਨਾਂ ਨੇ ਉਹ ਮਨੂ ਸਮ੍ਰਿਤੀ ਜਿਹੜੀ ਲਾਗੂ ਕਰਨ ਵਾਲੇ ਪਾਸੇ ਨੂੰ ਜਾਣਾ। ਇਹਨਾਂ ਨੇ ਸਾਰੇ ਜਿਹੜੇ ਅਫਸਰਸ਼ਾਹੀ, ਜਿਹੜੇ ਮਹਿਕਮੇ ਸਰਕਾਰੀ, ਉਹਨਾਂ 'ਚ ਆਪਦਾ ਜਿਹੜਾ ਹਿੰਦੂਤਵ ਜਿਹੜਾ ਉਹ ਸੈੱਟ ਕਰਨਾ। ਇਹ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਬਹੁਤ ਜ਼ੁਲਮ ਕਰਨੇ ਆ, ਜਿਸ ਕਰਕੇ ਅਸੀਂ ਅੱਜ ਮੋਦੀ ਦਾ ਵਿਰੋਧ ਕੀਤਾ ਤੇ ਪਿੰਡਾਂ ਦੇ ਵਿੱਚ ਉਹਨਾਂ ਦੇ ਐਮਪੀ ਜਿਹੜੇ ਆਉਂਦੇ ਆ, ਉਹਨਾਂ ਦਾ ਵੀ ਵਿਰੋਧ ਕਰਦੇ ਆ ਤੇ ਭਾਜਪਾ ਨੂੰ ਹਰਾਉਣ ਲਈ ਪੂਰਾ ਟੈਲਰ ਆ ਰਹੇ ਆ ਸੰਯੁਕਤ ਕਿਸਾਨ ਮੋਰਚਾ।
ਅੱਜ ਜਿਹੜੀਆਂ ਤੁਸੀਂ ਸੜਕਾਂ ਬੰਦ ਕੀਤੀਆਂ, ਅੱਜ ਇਹ ਸੜਕਾਂ ਕਿਉਂ ਬੰਦ ਕਰਨੀਆਂ ਪਈਆਂ? ਕਿਉਂਕਿ ਅੱਜ ਪੀਐਮ ਮੋਦੀ ਜਿਹੜੇ ਹੈਗੇ ਆ ਜਲੰਧਰ ਆ ਰਹੇ ਸੀ, ਇਸ ਕਰਕੇ?
ਅਸੀਂ ਜਲੰਧਰ ਨੂੰ ਜਾ ਰਹੇ ਸੀ, ਉੱਥੇ ਅਸੀਂ ਇੱਕ ਬੰਨੇ ਖੜੇ ਹੋ ਕੇ ਆਪਦਾ ਪ੍ਰੋਟੈਸਟ ਕਰਨਾ ਸੀ ਕਾਲੇ ਝੰਡਿਆਂ ਨਾਲ ਤੇ ਆਪਦੀਆਂ ਜਥੇਬੰਦੀਆਂ ਦੇ ਝੰਡਿਆਂ ਨਾਲ। ਪਰ ਇੱਥੇ ਦੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਇਹਨੇ ਫਿਰ ਆਪਦਾ ਦਿਖਾ ਲਿਆ ਮੋਦੀ ਨੂੰ, ਮਤਲਬ ਸ਼ਾਬਾਸ਼ੇ ਖੱਟਣ ਲਈ ਸਾਨੂੰ ਉਹਨਾਂ ਨੇ ਇੱਥੇ ਘੇਰ ਕੇ ਆਪ ਆਪ ਸੜਕਾਂ ਜਾਮ ਕਰਾਈਆਂ, ਜਦੋਂ ਕੋਈ ਸਾਡਾ ਕੋਈ ਇਰਾਦਾ ਨਹੀਂ ਸੀ। ਸਾਡਾ ਪੁਰਅਮਨ ਜਾ ਕੇ ਅਸੀਂ ਉੱਥੇ ਇੱਕ ਬੰਨੇ ਖੜੇ ਹੋ ਕੇ ਮੋਦੀ ਦਾ ਜਿਹੜਾ ਵਿਰੋਧ ਕਰਨਾ ਸੀ, ਗੋ ਬੈਕ ਕਹਿਣਾ, ਗੋ ਬੈਕ ਜਾਓ, ਤੁਹਾਡਾ ਕੋਈ ਕੰਮ ਨਹੀਂ ਇੱਥੇ ਪੰਜਾਬ 'ਚ।
ਅੱਜ ਕਿਸਾਨਾਂ ਨੂੰ ਕੁਝ ਨਜ਼ਰਬੰਦ ਵੀ ਕੀਤਾ ਗਿਆ ਵਾ?
ਸਵੇਰ ਦੇ ਲੈ ਕੇ ਸਾਨੂੰ ਵੀ ਲੱਭਦੇ ਫਿਰਦੇ ਰਹੇ ਆ। ਅਸੀਂ ਪਾਸੇ ਪਹਿਲਾਂ ਨਿਕਲ ਗਏ। ਕੁਝ ਕਿਸਾਨ ਜਿਹੜੇ ਆ ਕਾਦੀਆਂ ਵਾਲਾ ਹੋਰ ਪਤਾ ਲੱਗਾ, ਸਾਰੇ ਸਵਖਤੇ ਫੜ ਕੇ ਅੰਦਰ ਥਾਣੇ 'ਚ ਬਿਠਾ ਲਏ ਆ। ਉਹਦੀ ਅਸੀਂ ਨਿਖੇਧੀ ਕਰਦੇ ਆ ਕਿ ਉਹ ਕਿਸਾਨ ਇੱਥੇ ਆਉਣੇ ਸੀ, ਕਿੱਥੇ ਜਾਣੇ ਸੀ? ਇਹ ਜਿਹੜਾ ਦਮਨ ਆ, ਜਿਹੜਾ ਇਹ ਭਗਵੰਤ ਮਾਨ ਦੀ ਸਰਕਾਰ ਦਾ, ਮੋਦੀ ਨੂੰ ਖੁਸ਼ ਕਰਨ ਲਈ, ਇਹਦੀ ਅਸੀਂ ਡਟ ਕੇ ਨਿਖੇਧੀ ਕਰਦੇ ਹਾਂ।
ਸਰ, ਅੱਜ ਕੁਝ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਹੈਗਾ ਹਾਈਵੇ ਰੋਕਿਆ ਗਿਆ ਵਾ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਲੰਧਰ ਵਿਖੇ ਚੋਣ ਰੈਲੀ ਨੂੰ ਸੰਬੋਧਨ ਕਰਨ ਆਏ ਸੀ, ਜੋ ਕੁਛ ਇੱਕ ਕਿਸਾਨ ਜਥੇਬੰਦੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਕਿਰਤੀ ਕਿਸਾਨ ਯੂਨੀਅਨ, ਕਾਫੀ ਜਿਹੜੀਆਂ ਸੰਗਠਨ ਸੀਗੇ, ਉਹਨੇ ਪ੍ਰਧਾਨ ਮੰਤਰੀ ਜੀ ਦੇ ਉੱਥੇ ਜਾ ਕੇ ਵਿਰੋਧ ਕਰਨ ਜਾਂ ਸਵਾਲ ਜਵਾਬ ਕਰਨ ਦਾ ਪ੍ਰੋਗਰਾਮ ਲਿਖਿਆ ਸੀ, ਜੋ ਪ੍ਰਸ਼ਾਸਨ ਦੀਆਂ ਹਦਾਇਤਾਂ ਮੁਤਾਬਕ ਵੀ ਉੱਥੇ ਕੋਈ ਲਾਅ ਐਂਡ ਆਰਡਰ ਦੀ ਸ਼ਹਿਰ ਦੇ ਵਿੱਚ ਪ੍ਰੋਬਲਮ ਨਾ ਆਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਇਹਨਾਂ ਨੂੰ ਇੱਥੇ ਬਤੌਰ ਪ੍ਰੀਵੈਂਟਿਵ ਤੌਰ ਤੇ ਰੋਕਿਆ ਗਿਆ ਸੀ ਤਾਂ ਕਿ ਉੱਥੇ ਸ਼ਹਿਰ ਦੇ ਵਿੱਚ ਜਿਹੜਾ ਰੈਲੀ ਦਾ ਮਾਹੌਲ ਨਾ ਖਰਾਬ ਹੋ ਸਕੇ।
ਕੁਝ ਕਿਸਾਨਾਂ ਵੱਲੋਂ ਕਿਹਾ ਗਿਆ ਵਾ ਕਿ ਸਾਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ, ਪੁਲਿਸ ਨੇ ਸਵੇਰੇ ਹੀ ਜਿਹੜਾ ਹੈ ਸਾਨੂੰ ਚੱਕਿਆ।
ਉਹ ਤਾਂ ਜਿੱਥੇ ਤੱਕ ਨਕੋਦਰ ਸਬ ਡਿਵੀਜ਼ਨ ਦਾ ਸੰਬੰਧ ਆ, ਅਸੀਂ ਤਾਂ ਕਿਸੇ ਨੂੰ ਨਹੀਂ ਕੀਤਾ। ਇੱਥੇ ਹੁਣ ਬਹੁਤ ਸਾਰੇ ਪੰਜਾਬ ਦੇ ਵਿੱਚ ਮੋਗੇ ਤੋਂ, ਫਰੀਦਕੋਟ ਤੋਂ, ਇੱਧਰੋਂ ਤਰਨਤਾਰਨ ਤੋਂ, ਕਪੂਰਥਲਾ ਸਾਈਡ ਤੋਂ, ਕਾਫੀ ਪੰਜਾਬ ਦਾ ਜਿਹੜਾ ਇੱਧਰ ਦੁਆਬਾ ਦਾ ਮਾਲਵਾ ਖਿੱਤਾ, ਉੱਥੋਂ ਦੇ ਲੋਕ ਆਏ ਸੀ। ਕਿਸੇ ਦੂਸਰੇ ਜ਼ਿਲ੍ਹੇ ਨੇ ਜਾਂ ਦੂਸਰੀ ਸਬ ਡਿਵੀਜ਼ਨ ਨੇ ਕੀਤਾ ਹੋਇਆ ਤਾਂ ਮੇਰੀ ਨੌਲੇਜ ਨਹੀਂ, ਸਾਡੇ ਨਕੋਦਰ ਕਿਸੇ ਨੂੰ ਨਹੀਂ ਸੀ ਕੀਤਾ।
ਸਰ, ਟ੍ਰੈਫਿਕ ਵਗੈਰਾ ਦੀ ਕੋਈ ਪ੍ਰੋਬਲਮ?
ਨਹੀਂ ਜੀ, ਬਿਲਕੁਲ ਨਹੀਂ। ਟ੍ਰੈਫਿਕ ਵਨ ਵੇ ਚੱਲਦਾ ਰਿਹਾ ਜੀ, ਅਸੀਂ ਅਲਟਰਨੇਟਿਵ ਰੂਟ ਲਾਏ ਹੋਏ ਸੀ, ਟ੍ਰੈਫਿਕ ਦੀ ਕੋਈ ਪ੍ਰੋਬਲਮ ਨਹੀਂ ਆਈ ਜੀ।